ਠੀਕ ਆ।
ਤਾਂ ਆਪਾਂ ਉਹਦੇ ਨਾਂ ਦੀ NOC ਕਢਵਾ ਕੇ ਦੇ ਦਿਆਂਗੇ।
ਠੀਕ ਆ।
ਹਾਂ।
ਤੇ ਬਾਈ ਇੱਕ ਆਪਾਂ ਤਾਂ ਹੁਣ ਤਾਂ ਇਹ ਮੰਨ ਕੇ ਵੀ ਆਪਾਂ ਆਪਦੇ ਚਲਾਉਣ ਨੂੰ ਤਿਆਰ ਕਰੀ ਆ, ਵੀ ਇਹ ਨਹੀਂ ਹੈਗਾ ਵੀ ਚਲਮਾ ਜਿਹਾ ਕੰਮ ਕਰਿਆ ਰਿਪੇਅਰ ਦਾ।
ਤਿਆਰ ਕਰੀ ਆ ਜੀ, ਹਾਂ। ਨਹੀਂ ਨਹੀਂ ਨਹੀਂ, ਪੂਰੀ ਵਧੀਆ, ਪੂਰੀ ਠੋਕ ਕੇ ਰਿਪੇਅਰ ਕਰੀ ਆ ਜੀ।
ਠੀਕ ਆ।
ਵਧੀਆ ਜੀ।
ਸਭ ਤੋਂ ਪਹਿਲਾਂ ਇਹ ਫੋਰਮੈਨ ਮੇਰੇ ਨਾਲ ਮਸ਼ੀਨ ਤੇ ਰਿਹਾ। ਕਿੰਨੇ ਸਾਲ ਲਾ ਗਿਆ ਸੀ ਦਾਰੇ ਮੇਰੇ ਨਾਲ ਤੂੰ?
ਮੈਂ ਜੀ ਲਾ ਕੇ ਲਗਭਗ 15-16 ਸਾਲ ਲੱਗ ਗਏ ਜੀ।
15-16 ਸਾਲ ਹਨ ਚਣੀ ਆ ਵੀ।
ਹਾਂਜੀ ਹਾਂ, ਇਹ ਵੀ sale ਵਾਸਤੇ ਹੀ ਹੈਗੀ।
ਠੀਕ ਆ। ਇਹਦੀ ਕਾਪੀ ਕਿਹੜੇ ਮਾਡਲ ਦੀ ਹੈਗੀ?
ਇਹਦੀ ਕਾਪੀ ਦਸੰਬਰ 23 ਦੀ ਬਣ ਗਈ ਜੀ।
ਦਸੰਬਰ 23 ਦੀ।
ਹਾਂ।
ਠੀਕ ਆ।
ਇਹ ਮੰਨ ਲਓ ਕੈਸ਼ ਦੀ ਮਸ਼ੀਨ ਆ ਆਪਣੀ।
ਠੀਕ। ਕੀ ਹਾਲ ਆ ਹਰਦੀਪ? ਹੋਰ ਠੀਕ ਠਾਕ ਵਧੀਆ?
ਵਧੀਆ ਵੀਰੇ, ਵਧੀਆ ਜੀ, ਠੀਕ ਠਾਕ। ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਅੱਜ ਆਪਾਂ ਜਿਹੜੀ ਉਦਣੇ ਦੱਸਿਆ ਸੀਗਾ ਵੀ ਵਿਸ਼ਾਲ ਖੜੀ ਹੈਗੀ ਘਨੌਰੀ ਸ਼ੈੱਡ 'ਚ, 18 ਮਾਡਲ ਇਹ ਹੈਗੀ ਉਹ ਹੈ।
ਹਾਂ ਹਾਂ, 18 ਮਾਡਲ, ਹਾਂ। ਹਾਂਜੀ ਹਾਂ, ਇੱਥੇ ਆਪਾਂ ਦੋ ਤਿੰਨ ਮਸ਼ੀਨਾਂ ਆਪਣੀਆਂ ਉਰੇ ਖੜ ਜਾਂਦੀਆਂ ਨੇ।
ਠੀਕ ਆ।
ਇਹ ਮੰਨ ਕੇ ਚਲੋ ਵੀ 7-8 ਮਸ਼ੀਨਾਂ ਆਪਣੀਆਂ ਪਿੰਡ ਲੱਗ ਜਾਂਦੀਆਂ ਨੇ।
ਠੀਕ ਆ।
ਤੇ ਇਹ 2018 ਮਾਡਲ ਹੈ ਜੀ ਵਿਸ਼ਾਲ।
ਵਿਸ਼ਾਲ।
ਹਾਂ।
ਠੀਕ ਆ।
ਇਹਦੇ ਨਾਲ ਦੇ ਹੀ ਟਾਇਰ ਨੇ।
ਠੀਕ।
ਲਾਲ ਹੀਨੋ ਇੰਜਣ ਆ ਇਹਦਾ, ਪੇਟੀ ਬੰਦਾ।
ਠੀਕ ਆ।
ਹਾਂ, ਤੇ ਪੂਰੀ ਓਕੇ ਕੰਡੀਸ਼ਨ ਦੀ ਆ, ਓਰੀਜਨਲ ਰੰਗ ਦੀ ਆ ਸਾਰੀ।
ਉਹ ਠੀਕ ਆ।
ਹਾਂ।
ਤੇ ਅੱਛਾ, ਰਿਪੇਅਰ ਹੋਈ ਖੜੀ ਹੈਗੀ।
ਰਿਪੇਅਰ ਇਹਦੀ ਹੋ ਗਈ। ਹਾਂ, ਰਿਪੇਅਰ ਹੋਈ ਵੀ ਆ ਇਹਦੀ।
ਇਹ ਆਪਾਂ sale ਕਰਨੀ ਆ?
ਇਹ sale ਕਰ ਦਿਆਂਗੇ ਆਪਾਂ।
ਠੀਕ ਆ।
ਹਾਂ।
ਤੇ ਆਹ ਟਰਾਲਾ ਆ ਗਿਆ ਇਹਦਾ।
ਇਹ ਇਹਦਾ ਟਰਾਲਾ ਆ ਗਿਆ ਜੀ।
ਠੀਕ ਆ।
ਟਰਾਲਾ ਸਾਰਾ ਜਾਣੀ ਕੰਪਲੀਟ ਆ ਹੁਣ, ਇਹ ਮਸ਼ੀਨ ਸੀਜ਼ਨ ਲਈ ਓਕੇ ਹੈ।
ਓਕੇ ਆ ਗਈ, ਜਾਣੀ ਜਾ ਕੇ ਅਗਲੇ ਨੇ ਚਲਾਈ ਲੈਣੀ ਆ।
ਹਾਂ, ਚਲਾਈ ਲੈਣੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ।
ਹਾਂ, ਪੂਰੀ ਫੁੱਲ ਰਿਪੇਅਰ ਹੋਈ ਆ ਜੀ ਇਹਦੀ।
ਕਿਸੇ ਚੀਜ਼ ਦੀ ਆਪਾਂ ਤਾਂ ਜਾਣੀ ਐ ਨੰਬਰ HR ਹਰਿਆਣੇ ਦਾ
ਨੰਬਰ HR ਆ ਜੀ। NOC ਆਪਾਂ ਅਗਲੇ ਦੇ ਨਾਂ ਦੀ ਦੇ ਦਿਆਂਗੇ।
ਲੈ ਲਈ।
ਜੇ ਕੋਈ ਆਪਾਂ ਤੋਂ ਮੰਨ ਲਓ ਲੈਂਦਾ ਹੈਗਾ ਮਸ਼ੀਨ, ਤਾਂ ਆਪਾਂ ਉਹਦੇ ਨਾਂ ਦੀ NOC ਕਢਵਾ ਕੇ ਦੇ ਦਿਆਂਗੇ।
ਅੱਛਾ। ਠੀਕ ਆ। ਠੀਕ ਆ।
ਹਾਂ।
ਤੇ ਬਾਈ ਇੱਕ ਆਪਾਂ ਤਾਂ ਹੁਣ ਤਾਂ ਇਹ ਮੰਨ ਕੇ ਵੀ ਆਪਾਂ ਆਪਦੇ ਚਲਾਉਣ ਨੂੰ ਤਿਆਰ ਕਰੀ ਆ, ਵੀ ਇਹ ਨਹੀਂ ਹੈਗਾ ਵੀ ਚਲਮਾ ਜਿਹਾ ਕੰਮ ਕਰਿਆ ਰਿਪੇਅਰ ਦਾ।
ਤਿਆਰ ਕਰੀ ਆ ਜੀ, ਹਾਂ। ਨਹੀਂ ਨਹੀਂ ਨਹੀਂ, ਪੂਰੀ ਵਧੀਆ, ਪੂਰੀ ਠੋਕ ਕੇ ਰਿਪੇਅਰ ਕਰੀ ਆ ਜੀ।
ਠੀਕ ਆ।
ਹਾਂ, ਕੋਈ ਚਲਵੇਂ ਕੰਮ ਵਾਲਾ ਕੰਮ ਨਹੀਂ ਹੈਗਾ, ਕਿਉਂਕਿ ਆਪਾਂ ਆਪਦੇ ਵਾਸਤੇ ਹੀ ਤਿਆਰ ਕਰੀਏ।
ਠੀਕ ਆ।
ਕਿਉਂਕਿ ਚਲੋ ਆਪਣਾ ਕੰਮ salepurchase ਦਾ ਕਰਕੇ ਆਪਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ।
ਠੀਕ ਆ।
ਆਪਣੇ ਕੋਲੇ ਮਸ਼ੀਨਾਂ ਮੰਨ ਲਓ ਖੜੀਆਂ ਨੇਗੀਆਂ। ਕਈ ਭਰਾ ਆਪਣੇ ਠੇਕੇ ਵਾਸਤੇ ਪੁੱਛਣ ਲੱਗ ਜਾਂਦੇ, ਆਪਾਂ ਠੇਕੇ ਤੇ ਮਸ਼ੀਨ ਨਹੀਂ ਦੇਣੀ, ਆਪਾਂ ਮੰਨ ਲਓ ਜਾਂ ਤਾਂ ਵੇਚ ਦਿਆਂਗੇ ਜਾਂ ਫਿਰ ਚਲੋ ਆਪਾਂ ਆਪ ਚਲਾਉਂਦੇ ਹੁੰਦੇ।
ਠੀਕ ਆ। ਆਪ ਚਲਾਵਾਂਗੇ, ਠੇਕੇ ਵਾਲੇ ਦੀ ਉਹਦੇ ਨਾਲ ਉਹ ਕੰਟੈਕਟ ਨਾ ਕਰਨ ਆਪਣੇ ਨਾਲ, ਹਨਾ।
ਹਾਂਜੀ ਹਾਂ, ਉਹ ਫਿਰ ਹਾਂ ਹਾਂ, ਉਹ ਆਪਣੇ ਨਾਲ ਕੰਟੈਕਟ ਨਾ ਕਰਨ।
ਇੱਕ ਹਰਦੀਪ ਨੰਬਰ ਦੇ ਆਪਦਾ, ਕਿੰਨਾ ਤੁਹਾਡਾ ਨੰਬਰ ਆ?
ਨੰਬਰ ਹੈਗਾ ਜੀ ਆਪਣਾ 88728 31168।
ਠੀਕ ਆ।
ਇਹ WhatsApp number ਆ ਤੇ ਇਹਦੇ ਤੇ ਆਪਣੇ ਨਾਲ ਕੋਈ ਵੀ ਭਰਾ ਆਪਣਾ ਲੈਣੀ ਚਾਹੁੰਦਾ ਮਸ਼ੀਨ, ਉਹ ਸੰਪਰਕ ਕਰ ਸਕਦਾ।
ਠੀਕ ਹੈ ਜੀ।
ਇੱਕ ਆਪਣੇ ਕੋਲੇ jasse ਆ ਜੀ, 2024 ਮਾਡਲ।
jasse ਨਵੀਂ ਆ। ਠੀਕ ਆ।
ਹਾਂ, ਉਹ ਕਾਪੀ ਕਾਗਜ਼ ਪੱਤਰ ਓਕੇ ਨੇ ਉਹਦੇ।
ਚਲੋ ਦਿਖਾਉਣੇ ਆਪਾਂ, ਹਨਾ।
ਹਾਂਜੀ ਹਾਂ,
ਤੁਹਾਨੂੰ ਦਿਖਾ ਭਾਈ, ਇੱਕ ਸਾਡਾ ਪੁਰਾਣਾ ਫੋਰਮੈਨ ਆ। ਕਿਵੇਂ ਆ ਦਾਰਾ ਸਿੰਘ?
ਠੀਕ ਹੈ ਵੀਰੇ, ਪੂਰਾ ਵਧੀਆ ਜੀ।
ਹੋਰ ਠੀਕ ਠਾਕ? ਸਭ ਤੋਂ ਪਹਿਲਾਂ ਇਹ ਫੋਰਮੈਨ ਮੇਰੇ ਨਾਲ ਮਸ਼ੀਨ ਤੇ ਰਿਹਾ। ਕਿੰਨੇ ਸਾਲ ਲਾ ਗਿਆ ਸੀ ਦਾਰੇ ਮੇਰੇ ਨਾਲ ਤੂੰ?
ਮੈਂ ਜੀ ਲਾ ਕੇ ਲਗਭਗ 15-16 ਸਾਲ ਲੱਗ ਗਏ ਜੀ।
15-16 ਸਾਲ, ਹਨਾ। ਸਭ ਠੀਕ ਆ।
30 ਸੀਜ਼ਨ ਹੋ ਗਏ ਜੀ।
ਚਲੋ ਵਧੀਆ ਸੀਗਾ, ਚੱਲਦਾ ਕੰਮ।
ਹਾਂਜੀ।
ਚੱਲ ਕੋਈ ਚਣੀ ਆ ਵੀ।
ਹਾਂਜੀ ਹਾਂ, ਇਹ ਵੀ sale ਵਾਸਤੇ ਹੀ ਹੈਗੀ।
ਠੀਕ ਆ।
ਇਹਦੀ ਕਾਪੀ ਕਿਹੜੇ ਮਾਡਲ ਦੀ ਹੈਗੀ?
ਇਹਦੀ ਕਾਪੀ ਦਸੰਬਰ 23 ਦੀ ਬਣ ਗਈ ਜੀ।
ਦਸੰਬਰ 23 ਦੀ।
ਹਾਂ, ਇਹ ਮੰਨ ਲਓ ਕੈਸ਼ ਦੀ ਮਸ਼ੀਨ ਆ ਆਪਣੀ,
ਠੀਕ ਆ। ਠੀਕ।
ਦਾ ਸਭ ਕੁਝ ਓਕੇ ਨੇਗੇ ਆਪਣੇ।
ਠੀਕ ਆ, ਹੁਣ ਆਪਣੇ ਨਾਂ ਆ। ਵੀ ਕਿਸੇ ਭਰਾ ਨੇ loan ਕਰਾਉਣਾ ਹੋਵੇ ਤਾਂ loan ਹੋ ਜੂ?
loan ਇਹਦੇ,
finance ਹੋਊਗਾ?
ਹਾਂ, finance ਇਹਦੇ ਤੇ 14-15 ਲੱਖ ਤੱਕ finance ਹੋ ਜਾਊਗਾ ਇਹਦੇ ਤੇ।
ਇੱਕ ਵਾਰ ਆਪਾਂ ਨੂੰ ਨਗਦ ਦੇਣੇ ਪੈਣਗੇ, ਉਸ ਤੋਂ ਬਾਅਦ
ਨਹੀਂ, ਉਹ
ਆਪਾਂ ਕਰਾ ਕੇ ਦੇ ਦਾਂਗੇ।
ਆਪਾਂ ਨੂੰ ਡਾਊਨ ਪੇਮੈਂਟ,
ਠੀਕ ਆ।
ਉਹ ਬਾਕੀ ਆਪਾਂ ਉਹਨਾਂ ਨੂੰ ਕਾਪੀ ਕਾਗਜ਼ ਪੱਤਰ ਮੰਨ ਲਓ। ਹਾਂ,
ਨਹੀਂ, ਜਿਵੇਂ ਹੁਣ ਤੇਰੇ ਨਾਂ ਆ ਹਜੇ ਫਿਲਹਾਲ, ਫਿਰ ਅਗਲੇ ਦੇ ਨਾਂ ਨਹੀਂ ਹੋਊਗੀ ਕਿ?
ਨਹੀਂ ਨਹੀਂ, ਇਹ ਇਦਾਂ ਨਹੀਂ ਹੁੰਦਾ ਜੀ। ਬੈਂਕ ਵਾਲੇ ਨੇਗੇ, ਉਹ ਮੰਨ ਕੇ ਚਲੋ ਵੀ ਆਪਾਂ ਆਪਣੇ ਨਵਾਂ ਪਾਈ,
ਹਾਂਜੀ। ਠੀਕ ਆ।
ਉਹ ਉਸ ਤੋਂ ਬਾਅਦ ਉਹਨਾਂ ਦਾ ਆਪਦਾ ਪ੍ਰੋਸੈਸ ਸਾਰਾ ਕੁਝ ਦੇ ਦਿਆਂਗੇ, ਜਿੰਨੀ ਇਹਦੀ ਮਸ਼ੀਨ ਆਪਾਂ ਨੂੰ ਦੇ ਕੇ ਜੀ ਕੋਈ ਆਪਾਂ ਕਰਵਾ ਕੇ ਵੀ ਦੇ ਦਿਆਂਗੇ।
ਉਹ ਨਾਲ ਦੀ ਨਾਲ HP ਚੜਾ ਦੇਣਗੇ, HP ਚੜਾ ਦੇਣਗੇ ਨਾਲ ਦੀ ਨਾਲ।
ਹਾਂ, ਨਹੀਂ ਕਿ ਆਪਣੇ ਨਾਲ ਜੇ ਕੋਈ ਸੰਪਰਕ ਕਰਦਾ ਤਾਂ ਉਹਦਾ loan ਕਰਵਾ ਕੇ ਵੀ ਦੇ ਦਿਆਂਗੇ, ਜੋ
ਠੀਕ। ਠੀਕ।
ਕਰਵਾ ਕੇ ਦੇ ਦਿਆਂਗੇ,
ਆਪਾਂ ਜਿੰਨੇ ਦਾ ਆਪਣੇ ਨਾਲ ਸੌਦਾ ਆਪਾਂ।
ਬਾਕੀ ਆਪਾਂ loan ਉਹਨੂੰ ਕਰਵਾ ਕੇ ਦੇ ਦਿਆਂਗੇ।